ਅਸੀਂ ਪੰਜਾਬ ਸਰਕਾਰ ਦੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਉਪਰਾਲਾ ਕੀਤਾ ਹੈ ਕਿ ਜਿਹੜਾ ਨਹਿਰੀ ਪਾਣੀ ਹੈ ਉਹ ਹਰ ਜ਼ਮੀਨ ਨੂੰ ਹਰ ਜਗ੍ਹਾ ਤੱਕ ਪਹੁੰਚ ਸਕੇ।
ਸਭ ਤੋਂ ਮੇਨ ਗੱਲ ਇਹ ਹੈ ਕਿ ਇਹ ਖੇਤਾਂ ਵਾਸਤੇ ਬਹੁਤ ਉਪਜਾਊ ਸ਼ਕਤੀ ਲੈ ਕੇ ਆਉਂਦਾ ਹੈ, ਕਿਉਂਕਿ ਇਹ ਪਾਣੀ ਜੰਗਲਾਂ ਤੋਂ ਆਉਂਦਾ ਹੈ, ਪਿੱਛੋਂ ਬੜੇ ਦੂਰ ਤੋਂ ਪਹਾੜਾਂ ਤੋਂ ਪਾਣੀ ਆ ਰਿਹਾ ਹੈ। ਇਹ ਸਾਡੀ ਜ਼ਮੀਨ ਵਾਸਤੇ ਉਪਜਾਊ ਸ਼ਕਤੀ ਹੈ ਤੇ ਜਿਹੜੀ ਫਸਲ ਪੈਦਾ ਹੁੰਦੀ ਹੈ ਉਹ ਜਿਹੜੀਆਂ ਅਸੀਂ ਹੋਰ ਦੂਜੀਆਂ ਦਵਾਈਆਂ ਲਾਉਂਦੇ ਹਾਂ ਉਹਨਾਂ ਤੋਂ ਬਿਨਾਂ ਸਿਹਤ ਵਾਸਤੇ ਬਹੁਤ ਵਧੀਆ ਹੈ।
ਅੱਜ ਤੋਂ 50 ਸਾਲ ਪਹਿਲਾਂ ਸਾਡੇ ਪਿੰਡ 'ਚ ਪਾਣੀ ਦੀ ਪਾਈਪਲਾਈਨ ਪਈ ਸੀਗੀ ਜੀ, ਜਿਸ ਦਾ ਪਾਣੀ ਬਹੁਤ ਘੱਟ ਰਕਬੇ ਨੂੰ ਲੱਗਦਾ ਸੀਗਾ ਜੀ। ਸੋ ਅੱਜ ਪੰਜਾਬ ਸਰਕਾਰ ਨੇ ਸਾਡੇ ਜਿਹੜਾ ਖੇਤਾਂ ਨੂੰ ਪਾਣੀ ਲੱਗਦਾ ਕਰ ਦਿੱਤਾ, ਜਿੱਥੇ ਪਾਣੀ ਨਹੀਂ ਪਹੁੰਚਦਾ ਸੀਗਾ ਜੀ, ਉੱਥੇ ਇਹਨਾਂ ਨੇ ਪਾਣੀ ਪਹੁੰਚਦਾ ਕੀਤਾ ਜੀ।
ਨਹੀਂ ਅੱਗੇ ਸਾਨੂੰ ਨਹਿਰ ਤੋਂ ਪਾਈਪਲਾਈਨ ਭਰਨੇ ਪੈਂਦਾ ਸੀ, ਉੱਪਰਲੇ ਪਿੰਡ ਵਾਲੇ ਸਾਡਾ ਪਾਈਪ ਬੰਦ ਕਰ ਦਿੰਦੇ ਸੀ ਤੇ ਸਾਨੂੰ ਬਹੁਤ ਦਿੱਕਤਾਂ ਦੀ ਖੇਤੀ। ਇਹਦੇ ਨਾਲ ਸਾਨੂੰ ਹੁਣ ਇੰਨਾ ਫਾਇਦਾ ਹੋ ਗਿਆ ਵੀ ਅਸੀਂ ਆਪਣੇ ਜ਼ਮੀਨ ਦੇ ਵਿੱਚ ਆਪਣੇ ਲਾਗੋਂ ਤੋਂ ਅਸੀਂ ਪਾਣੀ ਲਾ ਸਕਦੇ ਹਾਂ ਜ਼ਮੀਨ ਨੂੰ।
ਇਸ ਕਰਕੇ ਲੋਕਾਂ ਨੂੰ ਟਿਊਬਵੈੱਲ ਦਾ ਸਹਾਰਾ ਲੈਣਾ ਪੈਂਦਾ ਸੀ ਜਾਂ ਮੋਟਰਾਂ ਤੋਂ, ਉਹਨਾਂ ਨਾਲ ਬਿਜਲੀ ਦੀ ਖਪਤ ਵੱਧਦੀ ਸੀ, ਜ਼ਿਆਦਾ ਖਰਚਾ ਹੁੰਦਾ ਸੀ ਜਾਂ ਡੀਜ਼ਲ ਮਹਿੰਗੇ ਭਾਅ ਦਾ ਫੂਕਣਾ ਪੈਂਦਾ ਸੀ। ਇਸ ਕਰਕੇ ਇਹ ਪਾਣੀ ਆਉਣ ਨਾਲ ਬਹੁਤ ਲੋਕਾਂ ਨੂੰ ਇਹਦੇ ਵਿੱਚ ਰਾਹਤ ਮਿਲੀ ਹੈ ਖਰਚੇ ਤੋਂ ਵੀ ਤੇ ਬਹੁਤ ਬਚਤ ਹੋਈ ਹੈ ਤੇ ਪਿੰਡ ਵਿੱਚ ਜਿਹੜੀ ਬਿਜਲੀ ਹੈ ਉਹ ਵੀ 24 ਘੰਟੇ ਆ ਰਹੀ ਹੈ।
ਸਾਡੇ ਪਿੰਡ ਦੇ ਵਿੱਚ 50 ਸਾਲ ਬਾਅਦ ਪਿੰਡ ਪਾਣੀ ਪਹੁੰਚਿਆ ਜੀ। ਆਲੇ ਵਾਲੇ ਖੇਤਾਂ ਸਾਰੇ ਜਿਹੜੇ ਆ ਜੀ, ਕੋਈ ਮੋਟਰਾਂ ਦਾ ਪਾਣੀ ਲਾਉਂਦਾ ਸੀਗਾ ਜੀ, ਕੋਈ ਮੁੱਲ ਦਾ ਸੀਗਾ, ਕੋਈ ਇੰਜਣਾਂ ਦਾ ਸੀਗਾ, ਜਿਹੜਾ ਹੁਣ ਬਿਲਕੁਲ ਫ੍ਰੀ ਆਫ ਕੋਸਟ ਲੱਗ ਰਿਹਾ ਜੀ ਇਹ।
ਤੇ ਹੁਣ ਇਹਦੇ ਨਾਲ ਇੱਕ ਤਾਂ ਪਾਣੀ ਜ਼ਿਆਦਾ ਮਿਲ ਰਿਹਾ ਹੈ ਤੇ ਦੂਜਾ ਉਪਜਾਊ ਸ਼ਕਤੀ ਵੀ ਇਹਦੇ ਨਾਲ ਜ਼ਮੀਨ ਦੀ ਜ਼ਿਆਦਾ ਹੋ ਜਾਏਗੀ।
ਇੰਨਾ ਵੱਡਾ ਕੰਮ ਜਿਹੜਾ ਬਿਨਾਂ ਕਿਸੇ ਕੀਮਤ ਤੋਂ, ਕਿਸੇ ਵੀ ਕਿਸਾਨ ਤੋਂ, ਜ਼ਿਮੀਂਦਾਰ ਤੋਂ 1 ਰੁਪਈਆ ਵੀ ਇਹਨਾਂ ਨੇ ਲਿਆ ਨਹੀਂ ਹੈ। ਬਿਲਕੁਲ ਫ੍ਰੀ ਆਫ ਕਾਸਟ ਕਿਸਾਨਾਂ ਨੂੰ ਇਹਨੀ ਨਹਿਰੀ ਪਾਣੀ ਜੋ ਲੱਗਦਾ ਕਰਕੇ ਦਿੱਤਾ ਹੈ ਜੀ।
ਬਾਕੀ ਬਿਜਲੀ ਵੀ ਸਾਨੂੰ ਪ੍ਰੋਪਰ ਮਿਲ ਰਹੀ ਹੈ ਟਾਈਮ ਟੂ ਟਾਈਮ। ਅਸੀਂ ਉਹਦੇ ਨਾਲ ਵੀ ਸਿੰਚਾਈ ਜਿੱਥੇ ਬੋਰ ਚੱਲਦੇ ਆ ਉਹ ਵੀ ਵਧੀਆ ਹੋ ਰਹੀ ਹੈ।
ਸੋ ਮੈਂ ਸਰਕਾਰ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਜੀ।